ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਹੀ ਜੂਸ, ਮਿਕਸ ਜੂਸ। ਤੁਸੀਂ ਵੀ ਬਣਾਇਓ, ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਜ਼ਰੂਰ ਬਣਾ ਕੇ ਪਿਲਾਇਓ, ਕਿਉਂਕਿ ਜਿਹੜਾ ਆਪਾਂ ਮਾਰਕੀਟ ਦੇ ਵਿੱਚ ਪੀਂਦੇ ਆ ਉਹ ਕੈਮੀਕਲਸ ਵਾਲਾ ਹੁੰਦਾ ਹਨਾ, ਪਿਓਰ ਨਹੀਂ ਹੁੰਦਾ ਹੈਗਾ। ਤੁਸੀਂ ਆਪਣੇ ਘਰ ਦੇ ਵਿੱਚ ਇਹਨੂੰ ਆਸਾਨੀ ਦੇ ਨਾਲ ਬਣਾ ਸਕਦੇ ਹੋ, ਬਿਨਾਂ ਮਸ਼ੀਨ ਤੋਂ ਵੀ ਬਣਾ ਸਕਦੇ ਹੋ, ਕਈ ਤਰੀਕਿਆਂ ਦੇ ਨਾਲ ਬਣ ਜਾਂਦਾ। ਇਹਨੂੰ ਕੱਦੂਕਸ ਕਰਕੇ ਵੀ ਬਣਾ ਸਕਦੇ ਹੋ ਤੁਸੀਂ, ਇਹਨੂੰ ਹੈਂਡ ਬਲੈਂਡਰ ਦੇ ਨਾਲ ਵੀ ਬਣਾ ਸਕਦੇ ਹੋ, ਔਰ ਮਿਕਸਰ ਦੇ, ਜਿਨ੍ਹਾਂ ਦੇ ਕੋਲ ਮਿਕਸਰ ਜੂਸਰ ਆ ਉਹਦੇ ਨਾਲ ਤਾਂ ਬਣਾ ਹੀ ਸਕਦੇ ਆ, ਬਟ ਮੈਂ ਜੂਸਰ ਨਾਲ ਨਹੀਂ ਬਣਾਉਂਗੀ। ਇਹ ਮੇਰਾ ਜੂਸਰ ਵੀ ਆ ਤੇ ਮਿਕਸਰ ਵੀ ਆ। ਮੈਂ ਜੂਸਰ ਨਾਲ ਨਹੀਂ ਬਣਾਉਂਗੀ, ਆਪਾਂ ਮਿਕਸਰ ਨਾਲ ਬਣਾਵਾਂਗੇ। ਘਰ ਦੇ ਵਿੱਚ ਕਈ ਭੈਣਾਂ ਕੋਲ ਮਿਕਸਰ ਹੁੰਦਾ ਤੇ ਜੂਸਰ ਨਹੀਂ ਹੁੰਦਾ ਹੈਗਾ, ਉਹ ਆਸਾਨੀ ਦੇ ਨਾਲ ਤਿਆਰ ਕਰ ਸਕਦੀਆਂ ਨੇ ਜੂਸ ਨੂੰ। ਹਾਂਜੀ, ਆਪਾਂ ਨੇ ਪਹਿਲਾਂ ਇਹ ਗਾਜਰਾਂ ਲੈ ਲਈਆਂ ਤੇ ਚਾਰ ਆਪਾਂ ਨੇ ਔਰੇਂਜ ਲੈ ਲਏ ਤੇ ਇੱਕ ਆਪਾਂ ਨੇ ਬੀਟਰੂਟ ਲੈ ਲਿਆ, ਚੁਕੰਦਰ, ਤੇ ਇੱਕ ਆਪਾਂ ਨੇ ਔਲਾ ਲੈ ਲਿਆ, ਹਨਾ ਜੀ। ਤੇ ਗਾਜਰਾਂ ਆਪਾਂ ਨੇ ਪੂਰੀਆਂ ਜੂਸੀ ਨੇ, ਇਹ ਗਾਜਰਾਂ ਦੇਖ ਕੇ ਲੈਣੀਆਂ ਨੇ ਬਾਜ਼ਾਰ ਦੇ ਵਿੱਚੋਂ, ਆਪਾਂ ਦੇਖ ਕੇ ਲਈਆਂ ਨੇ। ਤੇ ਪਹਿਲਾਂ ਆਪਾਂ ਹੁਣ ਗਾਜਰਾਂ ਨੂੰ ਛਿੱਲਾਂਗੇ ਉੱਪਰੋਂ। ਹੁਣ ਤਾਂ ਬਹੁਤ ਸੋਹਣੀਆਂ ਰੈੱਡ ਰੈੱਡ ਗਾਜਰਾਂ ਆਉਂਦੀਆਂ ਨੇ, ਦੇਖੋ ਜੀ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਛਿੱਲ ਲੈਣਾ ਪਹਿਲਾਂ। ਤੁਸੀਂ ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਬਣਾ ਕੇ ਆਸਾਨੀ ਦੇ ਨਾਲ ਪਿਲਾ ਸਕਦੇ ਹੋ। ਹਾਂਜੀ ਫਰੈਂਡਸ, ਆਪਾਂ ਨੇ ਨਾ ਇਹ ਗੱਬੇ ਤੋਂ ਕਟਿੰਗ ਕਰ ਲੈਣੇ ਆ ਔਰੇਂਜ ਦੇ ਨਾਲ ਦੀ ਨਾਲ ਜਿਹੜੇ ਇਹਦੇ ਵਿੱਚ ਅੰਦਰ ਬੀਜ ਨੇ ਉਹ ਸਾਰੇ ਆਪਾਂ ਨੇ ਕੱਢ ਦੇਣੇ ਆ, ਕਿਉਂਕਿ ਫਿਰ ਜੇ ਆਪਾਂ ਬੀਜ ਅੰਦਰ ਹੀ ਇਹਨਾਂ ਨੂੰ ਉਹ ਕਰਾਂਗੇ ਨਾ, ਗ੍ਰਾਈਂਡ ਕਰਾਂਗੇ, ਤਾਂ ਜਿਹੜੇ ਫਿਰ ਬੀਜ ਨੇ ਉਹ ਜੂਸ ਨੂੰ ਕੜਵਾ ਬਣਾ ਦੇਣਗੇ, ਹਨਾ। ਆਪਾਂ ਸਾਰੇ ਜਿਹੜੇ ਬੀਜ ਆ ਉਹ ਵਿੱਚੋਂ ਕੱਢ ਲੈਣੇ ਆ ਅੱਛੀ ਤਰ੍ਹਾਂ। ਇੱਦਾਂ ਆਸਾਨੀ ਦੇ ਨਾਲ ਨਿਕਲ ਜਾਂਦੇ ਨੇ, ਦੇਖੋ ਜੀ, ਇਹਦੇ ਚੋਂ ਵੀ ਸਾਰੇ ਬੀਜ ਨਿਕਲ ਚੁੱਕੇ ਨੇ। ਇਹ ਤੁਸੀਂ ਆਪਣੇ ਬੱਚਿਆਂ ਨੂੰ ਘਰ ਵਿੱਚ, ਜਿਵੇਂ ਹੁਣ ਦੇਖੋ ਕਈ ਭੈਣ ਭਾਈ ਆ ਜਿਹੜੇ ਬਾਹਰ ਇੰਨਾ ਮਹਿੰਗਾ ਗਲਾਸ ਨਹੀਂ ਪੀ ਸਕਦੇ ਜੂਸ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ, ਤੇ ਆਪਾਂ ਘਰੇ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਦੇ ਸਕਦੇ ਹਾਂ। ਹਾਂਜੀ ਫਰੈਂਡਸ, ਦੇਖੋ ਜੀ, ਆਪਾਂ ਸਾਰਾ ਕੁਝ ਕਟਿੰਗ ਕਰ ਲਿਆ। ਆਪਾਂ ਨੇ ਚੁਕੰਦਰ ਵਗੈਰਾ ਇਹ ਅੱਛੀ ਤਰ੍ਹਾਂ ਧੋ ਲਈ ਹੈ ਇਹ ਆਪਾਂ ਨੇ। ਇੱਧਰੋਂ ਆਪਾਂ ਬੀਜ ਵੀ ਕੱਢ ਲਏ ਔਰੇਂਜ ਦੇ, ਤੇ ਆਪਾਂ ਗਾਜਰਾਂ ਵੀ ਕਟਿੰਗ ਕਰ ਲਈਆਂ। ਤੇ ਹੁਣ ਆਪਾਂ ਇੱਕ ਜਾਗ ਲਵਾਂਗੇ, ਉਹ ਜਾਗ ਦੇ ਵਿੱਚ ਆਪਾਂ ਜਿਹੜੀਆਂ ਗਾਜਰਾਂ ਨੂੰ ਕਟਿੰਗ ਕਰ ਲਾਂਗੇ। ਸਭ ਤੋਂ ਪਹਿਲਾਂ ਆਪਾਂ ਕੱਲੀਆਂ ਗਾਜਰਾਂ ਦਾ ਪੇਸਟ ਕਰਾਂ ਬਣਾਵਾਂਗੇ, ਗ੍ਰਾਈਂਡ ਕਰਾਂਗੇ, ਕਿਉਂਕਿ ਜਿਹੜਾ ਫਿਰ ਗਾਜਰਾਂ ਦਾ ਬਾਅਦ ਵਿੱਚ ਬਚ ਜੂਗਾ ਮਟੀਰੀਅਲ, ਉਹਦਾ ਆਪਾਂ ਆਪਣੀ ਬੇਟੀ ਨੂੰ ਬਣਾ ਕੇ ਦੇਵਾਂਗੇ ਹਲਵਾ, ਕਿਉਂਕਿ ਮੇਰੀ ਬੇਟੀ ਬਹੁਤ ਸ਼ੌਕੀਨ ਹੈ ਨਾ ਹਲਵਾ ਖਾਣ ਦੀ।
ਇਹ ਬਹੁਤ ਹੈਲਥੀ ਹੁੰਦਾ ਜੂਸ, ਇਹ ਕਈ ਬਿਮਾਰੀਆਂ ਤੋਂ ਆਪਾਂ ਨੂੰ ਬਚਾਉਂਦਾ ਏ ਤੇ ਆਪਣੀ ਸਕਿਨ ਲਈ ਵੀ ਬਹੁਤ ਵਧੀਆ ਹੁੰਦਾ, ਆਪਣੇ ਹੇਅਰ ਵਗੈਰਾ ਲਈ, ਆਪਣੀ ਬਾਡੀ ਲਈ ਬਹੁਤ। ਇਹ ਬਣਾਓ ਤੇ ਪੀਓ। ਪਹਿਲਾਂ ਮੈਂ ਵੀ ਸੋਚਦੀ ਹੁੰਦੀ ਸੀ ਵੀ ਹਾਏ, ਘਰ ਵਿੱਚ ਜੂਸ ਕਿਵੇਂ ਬਣਾ ਕੇ ਬੱਚਿਆਂ ਨੂੰ ਪਿਲਾਈਏ, ਹੈ ਨਾ? ਜਾਂ ਫਿਰ ਉਹ ਬੋਟਲ ਵਾਲਾ ਦੂਜੇ ਲੈ ਕੇ ਆ ਜਾਂਦੇ ਸੀਗੇ ਬਣੇ ਹੋਏ, ਉਹ ਵੀ ਪਤਾ ਨਹੀਂ ਕਿੰਨੇ ਕੁ ਦਿਨਾਂ ਦੀ ਪੈਕਿੰਗ ਹੁੰਦੀ ਆ ਉਹਨਾਂ ਦੀ ਬਣੇ ਹੋਇਆਂ ਦੀ, ਹੈ ਨਾ? ਅਤੇ ਆਪਾਂ ਨੂੰ ਕੁਛ ਪਤਾ ਨਹੀਂ ਹੁੰਦਾ ਉਹਨਾਂ ਬਾਰੇ, ਹੈ ਨਾ? ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ, ਤਰ੍ਹਾਂ ਗ੍ਰੈਂਡ ਹੋ ਜਾਊਗਾ ਵਧੀਆ ਤਰੀਕੇ ਨਾਲ। ਇਹਦੇ ਵਿੱਚ ਪਾਣੀ ਪਾ ਕੇ ਹੁਣ ਆਪਾਂ ਪਹਿਲਾਂ ਕੱਲੀਆਂ ਗਾਜਰਾਂ ਨੂੰ ਗ੍ਰੈਂਡ ਕਰ ਲਾਂਗੇ। ਹਾਂਜੀ, ਆਪਾਂ ਗ੍ਰੈਂਡ ਕਰ ਲਿਆ ਜੀ, ਬਿਲਕੁਲ ਵਧੀਆ ਤਰੀਕੇ ਨਾਲ ਹੋ ਗਿਆ। ਹੁਣ ਇੱਕ ਆਪਾਂ ਬਰਤਨ ਲਵਾਂਗੇ, ਉਹ ਬਰਤਨ ਦੇ ਉੱਤੇ ਆਪਾਂ ਨਾ ਇੱਦਾਂ ਜਿਹੜੀ ਛਾਲਣੀ ਹੈ ਰੱਖ ਲਾਂਗੇ। ਇਹਨੂੰ ਸਾਰੇ ਨੂੰ ਆਪਾਂ ਕੱਢ ਲਾਂਗੇ। ਓਨੇ ਟਾਈਮ 'ਚ ਫਿਰ ਆਪਾਂ ਦੂਜਾ ਗ੍ਰਾਈਂਡ ਕਰ ਲਾਂਗੇ ਇਕੱਠਾ ਹੀ, ਔਰੇਂਜ ਵਗੈਰਾ। ਤੁਸੀਂ ਇਹਨਾਂ ਦੇ ਪਰਾਂਠੇ ਵੀ ਬਣਾ ਸਕਦੇ ਹੋ ਗਾਜਰਾਂ ਦੇ। ਇਹਨੂੰ ਹੁਣ ਮੈਂ ਸਾਈਡ ਤੇ ਕਰ ਦੂੰਗੀ। ਇਹਦੇ ਵਿੱਚ ਹੁਣ ਆਪਾਂ ਔਰੇਂਜ ਵਗੈਰਾ ਪਾ ਲਾਂਗੇ, ਚੁਕੰਦਰ ਵੀ ਵਿੱਚ ਹੀ ਕੱਟ ਲਾਂਗੇ ਜਿਹੜਾ ਆਪਣਾ ਬੀਟ ਰੂਟ ਆ। ਤੁਸੀਂ ਹੋਰ ਵੀ ਪਾ ਸਕਦੇ ਹੋ ਇਹਦੇ ਵਿੱਚ, ਪਾਲਕ ਵੀ ਪਾ ਸਕਦੇ ਹੋ। ਜੇ ਤੁਸੀਂ ਕਾਫੀ ਚੀਜ਼ਾਂ ਦੇ ਮਿਕਸ ਬਣਾਉਣਾ ਚਾਹੁੰਦੇ ਹੋ, ਵਿੱਚ ਪਾਲਕ ਵਗੈਰਾ ਐਡ ਕਰ ਸਕਦੇ ਹੋ। ਤੇ ਜਿਹੜਾ ਹੁਣ ਆਪਣਾ ਔਲਾ ਹੈ, ਉਹ ਵੀ ਆਪਾਂ ਕਟਿੰਗ ਕਰਕੇ ਇਹਨੂੰ ਵਿੱਚ ਪਾ ਲਾਂਗੇ। ਔਲੇ ਆਪਣੀ ਸਕਿਨ, ਆਪਣੇ ਵਾਲਾਂ ਦੇ ਲਈ, ਹੈ ਨਾ, ਇਹ ਬਹੁਤ ਜ਼ਿਆਦਾ ਵਧੀਆ ਹੁੰਦੇ ਨੇ। ਤੇ ਜਿਹੜਾ ਬੀਟ ਰੂਟ ਆ, ਉਹ ਆਪਾਂ ਨੂੰ ਕੈਂਸਰ ਦੇ ਨਾਲ ਲੜਨ ਦੀ ਸਮਰੱਥਾ ਰੱਖਦਾ ਏ, ਕੈਂਸਰ ਵਰਗੀਆਂ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਰੱਖਦਾ ਏ। ਕਾਫੀ ਜ਼ਿਆਦਾ ਬੈਸਟ ਆ। ਲਓ ਜੀ, ਹੁਣ ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲਈਏ। ਹਾਂਜੀ, ਜਿਹੜਾ ਆਪਾਂ ਨੇ ਉਹ ਕੱਢਿਆ ਸੀਗਾ ਗਾਜਰਾਂ ਨੂੰ ਗ੍ਰਾਈਂਡ ਕਰਕੇ, ਉਹਨੂੰ ਹੁਣ ਆਪਾਂ ਦੇਖੋ ਪਹਿਲਾਂ ਹੀ ਨਿਕਲ ਚੁੱਕਿਆ ਏ। ਪਹਿਲਾਂ ਵੀ ਤੁਸੀਂ ਦੇਖੋ ਆਪਣੇ ਆਪ ਵੀ ਨਿਕਲ ਚੁੱਕਿਆ। ਇਹਨੂੰ ਤੁਸੀਂ ਇੱਕ ਕੜਛੀ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਇੱਦਾਂ ਦਬਾ ਦਬਾ ਕੇ ਸਾਰਾ ਜੂਸ ਆ ਜਿਹੜਾ ਉਹ ਕੱਢ ਲੈਣਾ। ਕਸੂਤੀ ਕੱਪੜੇ ਦੇ ਨਾਲ ਵੀ ਕੱਢ ਸਕਦੇ ਹੋ, ਸੂਤੀ ਕੱਪੜੇ ਦੇ ਵਿੱਚ ਪਾ ਕੇ ਨਿਚੋੜ ਕੇ ਵੀ ਕੱਢ ਸਕਦੇ ਹੋ, ਬਟ ਆਪਾਂ ਇਦਾਂ ਹੀ ਕੱਢਾਂਗੇ।
ਦੇਖੋ, ਅੱਛੇ ਤਰੀਕੇ ਨਾਲ ਬਿਲਕੁਲ ਨਿਕਲ ਰਿਹਾ। ਕਾਫੀ ਭੈਣਾਂ ਜਿਹੜਾ ਕਹਿ ਦਿੰਦੇ ਆ ਵੀ ਇਹ ਵਿੱਚ ਵੀ ਪੀ ਸਕਦੇ ਆ। ਹਾਂਜੀ, ਇਹਦੇ ਵਿੱਚ ਬਹੁਤ ਜ਼ਿਆਦਾ ਫਾਈਬਰ ਹੁੰਦਾ, ਤੁਸੀਂ ਪੀ ਸਕਦੇ ਹੋ। ਬਟ ਦੇਖੋ ਨਾ, ਜਦੋਂ ਤੁਸੀਂ ਨੀਚੇ ਤੋਂ ਇਹ ਵਾਲਾ ਫਾਈਬਰ ਆ ਜਿਹੜਾ, ਇਹ ਤੁਸੀਂ ਉਤਾਰ ਲੈਣਾ ਹੈ, ਇਹ ਵਿੱਚੇ ਪੀਣਾ ਤੁਸੀਂ ਜੂਸ ਦੇ, ਬਟ ਤੁਸੀਂ ਇਹਨੂੰ ਵੀ ਵਿੱਚ ਪੀ ਸਕਦੇ ਹੋ। ਹਾਂਜੀ, ਜਿਹੜੇ ਆਪਾਂ ਗਾਜਰਾਂ ਦਾ ਸੀਗਾ, ਬਿਲਕੁਲ ਇਹਦੇ ਚ ਜੂਸ ਕੱਢ ਲਿਆ ਆਪਾਂ ਨੇ। ਹੁਣ ਆਪਾਂ ਨੇ ਜੇ ਇਹਨੂੰ ਸਾਈਡ ਤੇ ਕੱਢ ਲਿਆ, ਕਿਉਂਕਿ ਇਹਦਾ ਹਲਵਾ ਬਣਾਉਣਾ, ਤਾਂ ਜੋ ਔਰੇਂਜ ਆ ਜਿਹੜੇ ਮਿਕਸ ਨਾ ਹੋ ਜਾਣ। ਉਸ ਤੋਂ ਬਾਅਦ ਜੀ ਜਿਹੜਾ ਆਪਾਂ ਹੁਣ ਨੈਕਸਟ ਪ੍ਰੋਸੈਸ ਸੀਗਾ, ਉਹ ਹੁਣ ਇਹਦੇ ਵਿੱਚ ਪਾਵਾਂਗੇ ਔਰੇਂਜ ਦਾ ਜੂਸ। ਆਪਾਂ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਇਆ, ਕਿਉਂਕਿ ਔਰੇਂਜ ਔਰੇਂਜਾਂ ਵਿੱਚ ਬਹੁਤ ਜ਼ਿਆਦਾ ਰਸ ਸੀਗਾ, ਜੂਸ ਸੀਗਾ। ਇਹ ਵਾਲੇ ਨੂੰ ਤੁਸੀਂ ਆਪਣੀ ਸਕਿਨ ਦੇ ਉੱਪਰ ਵੀ ਲਾ ਸਕਦੇ। ਇਹਦੇ ਵਿੱਚ ਬੇਸਣ ਵਗੈਰਾ ਵਿੱਚ ਮਿਕਸ ਕਰਕੇ ਜਾਂ ਰਾਈਸ ਦਾ ਆਟਾ ਥੋੜ੍ਹਾ ਜਿਹਾ ਮਿਕਸ ਕਰਕੇ, ਹੈ ਨਾ, ਤੁਸੀਂ ਇਹਨੂੰ ਆਪਣੇ ਫੇਸ ਦੇ ਉੱਤੇ ਵੀ ਲਗਾ ਸਕਦੇ ਹੋ, ਕਿਉਂਕਿ ਆਪਣੀ ਚੁਕੰਦਰ ਆ, ਉਹ ਵੀ ਫੇਸ ਦੇ ਲਈ ਬੈਨੀਫਿਟ ਹੁੰਦੀ ਆ, ਅਤੇ ਆਪਣਾ ਔਰੇਂਜ ਉਹ ਵੀ ਆਪਣੇ ਫੇਸ ਦੇ ਲਈ ਬਹੁਤ ਵਧੀਆ ਹੁੰਦਾ ਹੈ, ਅਤੇ ਆਂਵਲਾ ਵੀ ਆ ਜਿਹੜਾ ਉਹ ਬਹੁਤ ਵਧੀਆ ਹੁੰਦਾ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਬੇਸਣ, ਦਹੀਂ ਜਾਂ ਚੌਲਾਂ ਦਾ ਆਟਾ ਨਹੀਂ ਮਿਕਸ ਕਰਨਾ, ਤੁਸੀਂ ਇਹ 'ਚ ਦਹੀਂ ਐਡ ਕਰ ਸਕਦੇ ਹੋ। ਦਹੀਂ ਐਡ ਕਰਕੇ ਤੁਸੀਂ ਆਪਣੀ ਫੇਸ ਦੇ ਉੱਤੇ ਵੀ ਇਹਨੂੰ ਲਗਾ ਸਕਦੇ ਹੋ। ਬਹੁਤ ਜ਼ਿਆਦਾ ਗਾੜਾ ਜੂਸ ਬਣਿਆ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਕਾਲਾ ਨਮਕ। ਇਹਦੇ ਵਿੱਚ ਪਾਵਾਂਗੇ ਜੀ ਹੁਣ ਆਪਾਂ ਨਮਕ। ਤੁਸੀਂ ਨਿੰਬੂ ਵੀ ਪਾ ਸਕਦੇ ਹੋ। ਫਰੈਂਡਸ, ਦੇਖੋ ਜੂਸ ਬਣ ਕੇ ਹੋ ਗਿਆ ਰੈਡੀ। ਹੁਣ ਆਪਾਂ ਆਪਣੇ ਬੱਚਿਆਂ ਨੂੰ ਦੇ ਦਾਂਗੇ। ਤੁਸੀਂ ਵੀ ਆਸਾਨੀ ਦੇ ਨਾਲ ਮਿਕਸ ਜੂਸ ਘਰ ਦੇ ਵਿੱਚ ਬਣਾ ਸਕਦੇ ਹੋ। ਟੇਸਟੀ ਟੇਸਟੀ ਜੂਸ ਆਪਣੇ ਬੱਚਿਆਂ ਨੂੰ ਪਿਲਾ ਸਕਦੇ ਹੋ, ਤੇ ਨਾਲੇ ਹੈਲਥੀ ਹੁੰਦਾ। ਜਿਹੜਾ ਆਪਾਂ ਬਾਜ਼ਾਰਾਂ ਦੇ ਵਿੱਚ ਪੀਂਦੇ ਆ, ਉਹਨਾਂ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕੀ ਕਿੰਨਾ ਪਾਣੀ ਪਾਇਆ ਹੁੰਦਾ, ਕਿੰਨਾ ਨਹੀਂ ਪਾਇਆ ਹੁੰਦਾ। ਇਹ ਆਪਾਂ ਆਪਣੇ ਘਰ ਦੇ ਵਿੱਚ ਰੈਡੀ ਕਰ ਸਕਦੇ ਹਾਂ, ਬਿਲਕੁਲ ਫਰੈਸ਼ ਜੂਸ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਵਿੱਚ। ਓਕੇ ਜੀ, ਬਾਏ ਬਾਏ, ਟੇਕ ਕੇਅਰ।